ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਓਰੇ ਕੋਈ ਐਂਬੂਲੈਂਸ ਲਾ ਦਿਓ ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਆ ਕੋਈ ਹੁੰਦੀ ਵੀ ਓਰੇ ਲੰਘਦੇ ਜਾਉਗੇ ਕਿਤੇ ਬੜੀ ਬੱਸ ਲਾ ਦਿਓ ਜੀ ਓਰੇ ਕੋਈ ਫੈਸਿਲਿਟੀ ਨਹੀਂ ਹੈ ਦੱਸੋ ਕਿਆ ਕਰਾਂ ਮੈਡਮ ਕਹਿੰਦੇ ਗੜਕਾ ਸੀ ਪਾ ਨਹੀਂ ਸਾਦੇ ਮਿੱਟੀ ਵਿੱਚ ਇਹ ਤਾੜ ਜਾਣਾ ਇਹ 10 ਦਿਨ ਪਰਮਣੈਂਟ ਜੀ ਵੱਧ ਪਏ ਵੀਗੇ ਲੋਕਾਂ ਨਾਲ ਜਾਨ ਤੋਂ ਵੱਧ ਤਾਂ ਨਹੀਂ ਗਏ ਲੱਗਦਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸ ਦਿਆਂ ਹਾਂਜੀ ਹਾਂ ਆ ਤੁਹਾਡੀ ਸੜਕ ਹੁਣ ਮੈਂ ਬਣਵਾ ਦਿੰਦੀ ਆ ਅੱਜ ਅੱਜ ਮੈਂ ਆਈ ਆ ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ ਜੇ ਤੁਸੀਂ ਕਹੋਗੇ ਗੱਟਕਾ ਇਦਾਂ ਫੇਰ ਬਾਰੀ ਦਾ ਪਾ ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪੌਣ ਕਰਕੇ ਪੱਟੀ ਵੀ ਹੋਈ ਆ ਆਫ ਹੈਗੀ ਆ ਹਸ ਤੱਕ ਚੱਲਣੀ ਪਊਗੀ ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ ਟੂਫੇ ਵੀ ਸਾਫ ਹੋ ਜਾਣਗੇ ਮੇਰੇ ਹੱਥ ਤੇ ਸਾਰਾ ਕੁਝ ਮੈਂ ਕਰਵਾਵਾਂਗਾ। ਦੱਸੋ ਤੁਹਾਨੂੰ ਪਾ ਦੋ ਬਣੂਗੀ। ਦੱਸੋ ਅਸੀਂ ਮੈਨੂੰ 4 ਮੈਣ ਨੂੰ ਕਹਿ ਕੇ ਅੱਗੇ ਥੱਕੇ ਜਾਈ ਟਰੈਕਟਰ ਲਾ ਕੇ ਹੀ ਗੜਨ ਕਰਾਂਗੇ। ਪਹਿਲਾਂ ਮੈਨੂੰ ਨਹੀਂ। ਭਾਈ ਮਨ ਤਾਂ 3-4 ਸਾਲ ਹੋ ਗਏ ਥੱਕੇ ਖਾਣੇ। 2 ਮਹੀਨੇ ਦਾ ਹੋਏ ਕਮੇਟੀ ਪਣੀ। ਫੇੜੀ ਨੂੰ ਫੇਰ 2 ਮਹੀਨੇ ਚ ਦੱਸੋ ਕਿਹੜੀ ਕੰਮ ਕਰ ਰਹੇ ਸੀ। ਉਹ ਕੰਮ ਪਾ ਦੋ ਜੇ ਰਣ ਹੋ। ਕਾ ਦੋ ਟਰੈਕਟਰ ਸੇ ਕਾ ਦੋ ਜੇ ਜਦੋਂ ਬੱਸਿਆਂ ਦੀ ਬੱਚਿਆਂ ਦੀ ਬੱਸ ਪਲਟ ਜੂ ਜਿਆਦਾ ਕਰੂਗੇ ਤੁਸੀਂ ਦੱਸੋ ਮੈਨੂੰ। 1 ਮਹੀਨਾ ਕੁੜੀ ਦੀ ਲੱਤ ਟੁੱਟ ਗਈ ਕੌਣ ਜ਼ਿੰਮੇਵਾਰ ਦੱਸੋ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ ਨੂੰ ਜਾਨਦੀ ਜਿਵੇਂ ਆ ਬੋਲ ਕੇ ਹਟੇ ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ ਹੁਣ ਅਸੀਂ ਤਾਂ ਨਹੀਂ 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 ਦੱਸੋ ਕਦੋਂ ਆਏ ਮੈਂ ਕੰਮ ਕਢਾਵਾਂ ਘਰ ਖਰਚ ਚ ਬੈਠੇ ਮੇਰੀ ਉਮਰ ਵਾੜ ਦੋ ਮੈਂ ਹੁੰਦੀ ਰਹਿਣੀ ਆ ਤੁਹਾਨੂੰ ਲੱਗਦਾ ਕਿ ਮੈਡਮ ਜੀ ਮੇਰੇ ਇਹ ਦਾ ਕਰਾ ਦੋ ਜਰੂਰ ਮੈਂ ਇੱਕ ਗੱਲ ਦੱਸ ਰਹੀ ਆ ਖਰਚਾ ਹੁੰਨੇ ਆ ਪਰ ਇਦਾਂ ਨਹੀਂ ਤੇਰਾ ਨੰਬਰ ਵਾੜ ਦੋ ਦੱਸ ਮੁੰਡੇ ਦਾ ਮਾਤਿ ਦੇਖੀ ਸੀ ਕਿ ਮੈਂ ਮੁਸ਼ਕਲਾਂ ਬਸ ਮੈਡਮ ਮੈਡਮ ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ ਮੈਡਮ ਜੀ ਮੈਂ ਤੁਹਾਡੇ ਨਾਲ ਹੁਣੇ ਚੱਲੂੰਗਾ ਤੁਸੀਂ ਇੱਕ ਕੰਮ ਗਣਾ ਦਿਓ ਜੀ ਇੱਕ ਕੰਮ ਗਣਾ ਦਿਓ ਮੇਰੇ ਏਰੀਆ ਦਾ ਪਾਸ ਮੈਨੂੰ ਖੇੜਦਾ ਨਹੀਂ ਮੇਰੇ ਏਰੀਆ ਦਾ ਗਣਾ ਦਿਓ ਜੀ ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤਾਂ ਕਮੇਟੀ ਪੜਾਈ ਆ ਤੁਹਾਡੀ ਸੜਕ ਮੈਂ ਪਾਸ ਕਰਕੇ ਤੁਹਾਡਾ ਕਰ ਦੋ ਕਰੋ ਮੈਨੂੰ 2 2 ਮਹੀਨੇ ਵਿੱਚ ਗਣਾ ਦਿਓ ਜੀ ਦੱਸੋ ਗੜਕਾ ਨਹੀਂ ਦਿਆ ਜੀ ਗੜਕਾ ਜੀ 2 ਮਹੀਨੇ ਕਿਤੇ ਕਮਰਾ ਵੀ ਨਹੀਂ ਮਿਲਦਾ ਮੈਂ ਗਟਕਾ ਤਾਂ ਦੇ ਸਕਦੇ ਆ ਜੀ ਉਹ ਗਟਕਾ ਲੈ ਲਓ ਨਹੀਂ ਨਹੀਂ ਐਮਸੀ ਆ ਤਾਂ ਮੈਂ ਥਾਡੇ ਮੂੰਹ ਬਾਹਰ ਖੜੇ ਦੱਸੋ ਜੀ ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ ਇੰਨਾ ਰੌਲਾ ਪਾਉਂਦੇ ਕਿਤੇ ਵੀ ਨਹੀਂ ਦੇ ਰਹੇ ਟਿਪਰ ਆਪਣੇ ਪੈਸਿਆਂ ਨੂੰ ਜੀ ਐਮਸੀ ਮੈਮ ਹਿੰਦੁਸਤਾਨ ਇੰਟਰਨ ਵਾਲਿਆਂ ਨੂੰ ਕਹਿੰਦਾ 500 50000 ਰੁਪਏ ਦਾ ਬਣਾ ਲਿਆ ਕਦੋ ਅਫਸਰ ਵੀ ਆਲੇ ਸਾਰੇ ਆਲੇ ਚਲੋ ਹੁਣ ਫੇਰ ਲੈ ਲਓ ਮੈਡਮ ਜੀ ਹਾਂ ਤਾਂ ਦੋ ਦਿਨ ਨਹੀਂ ਮੈਂ ਤੁਸੀਂ ਪੁੱਛ ਸਕਦੇ ਵੀ ਮੈਂ ਤਾਂ ਕਾਹਦੇ ਨਾ ਗਟਕਾ ਨਹੀਂ ਦੇ ਚਲੋ ਤੁਸੀਂ ਦੱਸ ਦਿਓ ਜੀ ਵੀਰੇ ਮੇਰੀ ਗੱਲ ਹਾਂਜੀ ਤੁਸੀਂ ਦੱਸ ਦਿਓ ਕਾਹਦਾ ਆਪਾਂ ਚਲੋ ਤੁਸੀਂ ਹੁਣ ਚਾਰ ਪੈਣਾ ਹੀ ਨਹੀਂ ਮੇਰੇ ਜ਼ੋਰ ਲਾਲ ਮੈਂ ਪਾਣੀ ਨਿਕਲ ਹੀ ਨਹੀਂ ਸਕਦਾ ਕਿਤੇ ਵੀ ਪਾਣੀ ਨਹੀਂ ਆਦਾ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਹੁਣ ਆ ਪੈ ਨਹੀਂ ਦੇਖਣਾ ਵੀ ਕਿ ਇੱਧਰ ਕੈਮਰਾ ਆਉਣਾ ਚਾਹੀਦਾ ਸੀ ਹੀ ਰੋ ਬਣ ਕੇ ਜੀ ਮੈਂ ਤਾਂ ਮੈਨੂੰ ਲੱਗ ਰਿਹਾ ਆ ਪਿਆ ਮੋਟਰ ਟੰਗਿਆ ਪਿਛਲੇ ਸਾਲਾਂ ਚ ਬਤਾਵਰੇ ਐਮ ਐਲ ਮੀਡਮਗਾ ਸ਼ੁਰੂ ਕਰੇ ਇੱਕ ਮਿੰਟ ਡੈਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ ਬਤਾਵਰੇ ਪਹਿਲੇ ਪ੍ਰਿੰਸੀਪਲ ਥੋੜੇ 70 ਸਾਲਾਂ ਜੋ ਪ੍ਰੋਜੈਕਟ ਨਹੀਂ ਆਇਆ ਕੁਝ ਆਲੀ ਵਾਟਰ ਦੋ ਵੱਡੇ ਐ ਤੇ ਤਿੰਨ ਵੱਡੇ ਐ ਤਾਂ ਟੋਗਰੇਟ 400 ਟਰਾਂਸਫਾਰਮਰ ਇਹ ਬਤੌਰ ਐਮਐਲਏ ਮੇਂ ਚੀਜ਼ਾਂ ਲੈ ਕੇ। ਹਾਂ ਸਾਡੇ ਵੀ ਨੋ। ਇੱਕ ਮਿੰਟ ਰੁਕ ਜਿਓ। ਪਹਿਲਾਂ ਦੂਜੀ ਕਲੀਅਰ ਕਰ ਲਓ। ਦੂਜੇ ਨੰਬਰ ਤੇ। ਕੱਟੇ ਦੋ ਨੰਬਰ। ਕਿਉਂ ਸਾਡੀ ਕਮੇਟੀ ਬਣੀ। ਜਦੋਂ ਕਮੇਟੀ ਆਚਾਹੀ ਹੁਣ ਸਾਡੇ ਕੋਲ ਹੈਗੀ ਪਾਵਰ ਸੜਕਾ ਬਣਾਉਣ ਦੀ। ਤੁਹਾਡੀਆਂ ਨਿਕਾਸੀ ਦਾ ਨਿਕਾਸੀ ਨਹੀਂ ਪਾਵਰ ਪਾਉਣ ਦਾ ਸ਼ੂਟ ਚਲਾਉਂਦਾ। ਨਾਲ ਕੋਈ ਨਹੀਂ ਸ਼ੂਟ ਚ ਨਾ ਤਰਸੂਲ ਚ ਨਾ। ਤੁਹਾਡੀਆਂ ਸੜਕਾਂ ਵੀ ਚੱਲ ਨਹੀਂ। ਨਹੀਂ ਮੈਂ ਹੁਣ ਕੋਈ ਤਰਸੂਲ ਜਾਂ ਕੋਈ ਚੱਕਰ ਚਲਾ ਕੇ ਨਹੀਂ। ਪੂਰੇ ਜੇ ਕੋਈ ਐਮਰਜੈਂਸੀ ਆਦੀ ਇੱਕੋ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਉਂਦਾ। ਉਰੇ ਦੱਸੋ। ਇਨੂੰ ਭਲਾइए ਮੇਰੀ ਗੱਲ ਸੁਣੋ ਇੱਕ ਮਿੰਟ ਕੈਬ ਵੀ ਨਹੀਂ ਆਉਂਦੀ ਬਾਈ ਜਿੰਨਾਂ ਦਾ ਸਾਰਾ ਕੁਝ ਫੋਨ 'ਚ ਸਾਰਾ ਕੁਝ ਦੋ ਮਿੰਟ ਪਹਿਲੇ ਉਹ ਵੀ ਦਾ ਕਹਿ ਗਿਆ ਹਟਿਆ ਉਹ ਵੀ ਥੋੜੇ ਆ ਕੋਈ ਟਾ ਸਾਰੇ ਸੁਣਦਾ ਜਿੰਮੇਦਾਰ ਕਦੇ 'ਚ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ ਤੁਸੀਂ ਮੇਰੇ ਨਾਲ ਚੱਲੋ ਜੀ ਕੋਈ ਸੜਕ 'ਤੇ ਲੰਘ ਜੇ ਬਸ ਤੁਸੀਂ ਮੇਰੇ ਨਾਲ ਬੈਠੋ ਆ ਜਾਓ ਚਲੋ ਚਲੋ ਬਹੁਤ 8 ਨੰਬਰ ਕਿ ਨਿਕਲੂਗਾ ਇਹ ਤਾਂ ਜਦੋਂ ਮਰ ਚੀ ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਮੇਰੇ ਨਾਲ ਚੱਲ ਲੰਘ ਕੇ ਦਿਖਾ ਦੇ ਜਿਹੜੀ ਅੰਦਰ ਸੁਣੋ ਕੰਮ ਕਰਦਾ ਫਸਦਾ ਮੈਂ ਅਸੀਂ ਸਨਮਾਨ ਕਰੂ ਕੋਈ ਅਸੀਂ ਮੈਨੂੰ ਕਹਿ ਰਹੇ ਹਾਂ ਨਾ ਟੋਪੇ ਆ ਰ ਸੜਕ ਜਾਂ ਅੰਦਰ ਦੱਸ ਪੈਣੀ ਆ ਸੜਕ ਹੈ ਜੀ ਪਤਾ ਹੈ ਭਾਈਓ ਸੜਕ ਤੁਹਾਨੂੰ ਪਤਾ ਜਲਦੀ ਦੇ ਬਾਅਦ ਇੱਕ ਵਾਰੀ ਬਣੀ ਸੀ ਜੇ ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ ਕਿਹੜੀ ਵਾਲੀ ਆ ਪਿੰਡ ਦੀ ਫਿਰਮੀ ਆ ਜੀ ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ ਕਿਉਂਕਿ ਬੜੀ ਚਾਰ ਸਾਲ ਹੋ ਗਈ ਸਾਡ ਸਾਡੇ ਸਰਕਾਰ ਨੂੰ ਰਹਿ ਕੇ ਮੁੱਕਿਆ ਨਾਲ ਪਰਦੇ ਨਾ ਇੰਨਾ ਕ ਰਹਿ ਗਏ ਬਹੁਤ ਬੜੀ ਕੋਰਪੋਰੇਸ਼ਨ ਨੰਬਰ ਦੱਸੋ ਹੀ ਕੌਣ ਆਪਾਂ ਦੋ ਕਰੂਗੇ ਕੰਮ ਚਾਰ ਸਾਲ ਹੋ ਗਈ ਬਹੁਤ ਅਕਸੀ ਪਰਫਾਰਮੈਂਸ ਆ ਪਰ ਅਸੀਂ ਹੁਣ ਕਮੇਟੀ ਬਣੀ ਹੈ ਹਾਂਜੀ ਹੋਰ ਤੁਹਾਡੇ ਕੰਮ ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ ਦੋ ਮਹੀਨੇ ਵਿੱਚ ਕਰ ਦੋਗਾ ਸਭ ਦੀ ਮਤੇ ਵੀ ਪੂਣੀ ਬਿਜਾ ਅਸਰਾਦ ਆਜੋ ਰਿਪਾਰਟ ਆ ਜੀ ਇੱਕ ਮੀਟਰ ਇੱਕ ਟ੍ਰੈਕਰ ਮਹੀਨਾ ਦੇ ਦੋ ਹੀ ਮਹੀਨਾ ਇੱਕ ਮੀਟਰ ਕੋ ਸੋਤ ਮੈਡੀਕ ਟਵਾਦੇ ਮੱਛੀ ਪਰਫੋਕਟ ਸਫੋਟੀ ਆਪ ਕੋਈ ਨਹੀਂ ਕਰੇ ਜੇ ਹੁਣ ਅਗਲੇ 2 ਮਹੀਨਾ ਚ ਕਰਤਾ ਤੁਹਾਨੂੰ ਮਨੂ ਪੰਨੂ ਮੱਲੀ ਮੇਰੇ ਪਿੰਡ ਵਿੱਚੋਂ ਸਭ ਤੋਂ ਜਿਆਦਾ ਬੋਡ ਪਈ ਤੁਹਾਨੂੰ ਜੀ ਪਰ ਮੇਰੇ ਪਿੰਡ ਦਾ ਸਭ ਤੋਂ ਪੂਰਾ ਹਾਲ ਹੈ ਉਹ ਦੇਖ ਲੋ ਮੈਨੂੰ ਸਾਰੇ ਹਲਕੇ ਨੇ ਪਾਈਏ ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ ਨਹੀਂ ਪਿੰਡ ਨਾਲ ਰਾਜ ਕਿਉਂ ਪੁੱਛ ਨਹੀਂ ਪਿੰਡ ਦੇ ਸਾਰੇ ਨੇ ਜਿਦਾ ਸਾਨੂੰ ਜੀ ਕਿਉਂਕਿ ਇੰਨਾ ਇੱਕ ਦਾ ਮੁੱਲ ਮੋੜ ਦੋ ਵੀ ਕੰਮ ਥੋੜਾ ਬੁੱਧਾ ਤਾਂ ਕਰਦੇ ਮੈਂ ਤਾਂ ਕਹੀ ਜਾਂਦੀ ਆ ਵੀ ਥੋੜੀ ਸੜਕ ਦੇ ਪਾਸੋਂ ਵੀ ਮੈਂ ਜੋ ਸੜਕ ਦੇ ਪਾਸ ਨੂੰ ਕਿਆ ਕਰੇ ਜਰੂਰ ਦੇਖਣੇ ਤਾਂ ਤੁਹਾਨੂੰ ਲੱਗਦਾ ਵੀ ਕੁਝ ਕਰ ਮੈਂ ਸੜਕ ਤਾਂ ਬਣ ਜੂਗੀ ਆ ਪਾਣੀ ਨਹੀਂ ਨਿਕਲਣਾ ਅਸੀਂ ਇੱਥੇ ਰਹਿ ਰਹੇ ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਜੀ ਹੋ ਜਾਊਗਾ ਉਹਨਾਂ ਤਾਂ ਮੰਨ ਕਰਦੇ ਪ੍ਰੈਸ਼ਰ ਪਾ ਕੇ ਸਾਡੇ ਤੇ ਵੀ ਪਾਣੀ ਸੀਵਰੇਜ ਕੰਮ ਨਹੀਂ ਕਰਵਾਉਹੀ ਸਾਡ ਮੇਰੀ ਗੱਲ ਸੁਣੋ ਇੱਕ ਕਿਹੜਾ ਦਾ ਮਰਾ ਨੋ ਫਰਾਂ ਬਸ ਸਾਹਮਣੇ ਵਾਲਾ ਦਿਖਾ ਦਿਓ ਗਟਰ ਲੀਕ ਹੁੰਦਾ ਜਿਹਾ ਆਪ ਕਹਿੰਦੇ ਹੋਣਾ ਨਹੀਂ ਫਿਰ ਉੱਤੇ